ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਬਾਲਾ ਤੇ ਮਰਦਾਨਾ ਜਿਸ ਦੇ ਨਾਲ, ਇੱਕ ਮਸਤਾਨਾ ਜੋਗੀ। ਦੁਨੀਆ ਤੇ ਕਰਦਾ ਪਰਉਪਕਾਰ, ਇੱਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਦਰਸ਼ਨ ਨੂੰ ਤਰਸੇ ਰਾਏ ਬੁਲਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਦੁਨੀਆ ਤੇ ਕਰਦਾ ਪਰਉਪਕਾਰ, ਇੱਕ ਮਸਤਾਨਾ ਜੋਗੀ। ਨਾਨਕੀ ਦਾ ਵੀਰ ਪਿਆਰਾ, ਸਾਰੇ ਉਹ ਜੱਗ ਤੋਂ ਨਿਆਰਾ। ਨਾਨਕੀ ਦਾ ਵੀਰ ਪਿਆਰਾ, ਸਾਰੇ ਉਹ ਜੱਗ ਤੋਂ ਨਿਆਰਾ। ਆਖੇ ਸਭ ਨੂੰ ਬੋਲੋ ਸਤ ਕਰਤਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਬਾਲਾ ਤੇ ਮਰਦਾਨਾ ਜਿਸ ਦੇ ਨਾਲ, ਇੱਕ ਮਸਤਾਨਾ ਜੋਗੀ। ਦੁਨੀਆ ਤੇ ਕਰਦਾ ਪਰਉਪਕਾਰ, ਇੱਕ ਮਸਤਾਨਾ ਜੋਗੀ। ਪਾਂਦੇ ਕੁਲ ਪੜ੍ਹਨੇ ਪਾਇਆ, ਪਾਂਦੇ ਨੂੰ ਆਪ ਪੜ੍ਹਾਇਆ। ਪਾਂਦੇ ਕੁਲ ਪੜ੍ਹਨੇ ਪਾਇਆ, ਪਾਂਦੇ ਨੂੰ ਆਪ ਪੜ੍ਹਾਇਆ। ਫੱਟੀ ਤੇ ਲਿਖਿਆ ਏਕ ਓੰਕਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਦੁਨੀਆ ਤੇ ਕਰਦਾ ਪਰਉਪਕਾਰ, ਇੱਕ ਮਸਤਾਨਾ ਜੋਗੀ।
ਭਾਗੋ ਦੇ ਮਾਲ ਪੂੜੇ, ਲਾਲੋ ਦੀ ਸੁੱਕੀ ਰੋਟੀ। ਭਾਗੋ ਦੇ ਮਾਲ ਪੂੜੇ, ਲਾਲੋ ਦੀ ਸੁੱਕੀ ਰੋਟੀ। ਰੋਟੀ ਚੋਂ ਨਿਕਲੇ ਦੁੱਧ ਦੀ ਧਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਦੁਨੀਆ ਤੇ ਕਰਦਾ ਪਰਉਪਕਾਰ, ਇੱਕ ਮਸਤਾਨਾ ਜੋਗੀ। ਬਾਬਰ ਦੇ ਜੇਲ ਖਾਨੇ, ਪੀਸਣ ਨੂੰ ਮਿਲਦੇ ਦਾਣੇ। ਬਾਬਰ ਦੇ ਜੇਲ ਖਾਨੇ, ਪੀਸਣ ਨੂੰ ਮਿਲਦੇ ਦਾਣੇ। ਚੱਕੀ ਤਾਂ ਚੱਲੇ ਆਪਣੇ ਆਪ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਦੁਨੀਆ ਤੇ ਕਰਦਾ ਪਰਉਪਕਾਰ, ਇੱਕ ਮਸਤਾਨਾ ਜੋਗੀ। ਜੰਗਲਾਂ ਵਿੱਚ ਡੇਰਾ ਲਾਇਆ, ਪੱਥਰਾਂ ਨੂੰ ਮੋਮ ਬਣਾਇਆ। ਜੰਗਲਾਂ ਵਿੱਚ ਡੇਰਾ ਲਾਇਆ, ਪੱਥਰਾਂ ਨੂੰ ਮੋਮ ਬਣਾਇਆ। ਪੰਜਾ ਤਾਂ ਲਾਇਆ ਵਿੱਚ ਪਹਾੜ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਬਾਲਾ ਤੇ ਮਰਦਾਨਾ ਜਿਸ ਦੇ ਨਾਲ, ਇੱਕ ਮਸਤਾਨਾ ਜੋਗੀ। ਦੁਨੀਆ ਤੇ ਕਰਦਾ ਪਰਉਪਕਾਰ, ਇੱਕ ਮਸਤਾਨਾ ਜੋਗੀ। ਇੱਕ ਮਸਤਾਨਾ ਜੋਗੀ, ਇੱਕ ਮਸਤਾਨਾ ਜੋਗੀ।